ਅੰਬਰਸਨੀ ਨਾਂਤ થી ਬਹੁਤ ਖਾਦੇ ਹੋਣਗੇ ਜੇ ਅੰਬਰਸਰ ਖਾਨ ਜਾਂਦੇ ਹੋ ਗਦੇ ਨਾਨ ਔਰ ਪਟਾਲੇ ਦੇ ਵਿੱਚ ਹੀ ਇੱਕ ਨਾਨਾ ਵਾਲੀ ਦੁਕਾਨ ਹੈ ਜਿੱਦਨੇ ਓਵਨ ਲੈ ਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ ਉੱਤੀ ਦੇਖ ਸਕਦੇ ਜੀ ਇਹ ਜਿਹੜਾ ਓਵਨ ਹੈ ਇਹ ਨਾਨ ਤਿਆਰ ਕਰਦੇ ਇੱਥੇ ਪਰ ਇਹ ਜਿਹੜਾ ਬੰਦੇ ਦੇ ਵਿੱਚ ਨਾਨ ਤਿਆਰ ਕਰਦੀ ਹੈ ਬਹੁਤ ਵਧੀਆ ਨਾਨ ਬੰਦੇ ਇੱਥੋਂ ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ ਉੱਥੋਂ ਆਣ ਕੇ ਫਿਰ ਇੱਥੇ ਅੰਬਰਸਰ ਕੰਮ ਸਿੱਖਿਆ ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ ਕੇ ਆਣ ਕੇ ਨਾਨ ਲੋਣੇ ਜਿਸ ਤਰ੍ਹਾਂ ਦੇਸੀ ਪੀਜਾ ਆਪਾਂ ਕਹਿ ਸਕਦੇ ਹਾਂ ਦੇਸੀ ਪੀਜਾ ਜਿਹੜਾ ਇਹਨੇ ਲਾਉਣਾ ਸ਼ੁਰੂ ਕਰ ਦਿੱਤਾ ਆਪਾਂ ਗੱਲ ਵੀ ਕਰਦੇ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਹਰਮਨਜੀਤ ਸਿੰਘ ਸਰ ਮੜਾ ਜਾਓ ਬਣਵਾ ਦੇ ਦਦੋ ਆਪਣੇ ਬਾਰੇ ਦੱਸੋ ਹਾਂਜੀ ਸਰ ਮੈਂ ਇਹ ਕਨਸੈਪਟ ਸ਼ੁਰੂ ਕੀਤਾ ਜੀ ਆਪਣਾ ਆਨਲਾਈਨ ਹੋ ਜਾਵਾ ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਨੇ ਹਨਾ ਪਰ ਆਪਾਂ ਇਹਦੀ ਤਕਨੀਕ ਸਿੱਖੀ ਹੀ ਅੰਮ੍ਰਿਤਸਰ ਕੋਲ ਵੀਡੀਓ ਦੇਖ ਕੇ ਮੈਂ ਪਾਜੀ ਨੂੰ ਕਹ ਗਿਆ ਹਾਂ ਤੇ ਉੱਥੇ ਤਕਨੀਕ ਸਿੱਖ ਕੇ ਹੁਣ ਕੋਲੋਂ ਆਪਣਾ ਕੰਮ ਸਟਾਰਟ ਕੀਤਾ ਜਿੱਥੇ ਬਟਾੜੇ ਅੰਦਰ ਪਹਿਲਾ ਕੰਮ ਜੀ ਆਪਾਂ ਤੇ ਆਪਾਂ ਬਾਜੀ ਪਹਿਲਾਂ ਵਿਦੇਸ਼ਾਂ ਚ ਕੰਮ ਕਰ ਚੁੱਕੇ ਤੁਹਾਨੂੰ ਦੱਸਿਆ ਸੀ ਵੀ ਪਹਿਲੇ ਮੈਂ ਇੰਟਰਵਿਊ ਹੋਈਆਂ ਸੀ ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਰਹੇ ਦੇਸ਼ਾਂ ਦੇ ਵਿੱਚ ਫਿਰ ਇਥੇ ਆਣ ਕੇ ਦੱਸਦਾ ਉਹ ਵਿਦੇਸ਼ਾਂ ਲਈ ਕੋਈ ਜਾਣ ਵਾਪਸ ਨਹੀਂ ਆਉਂਦਾ ਤੇ ਉਹ ਵਾਪਸ ਆ ਇਹ ਸਰ ਜੀ ਉਹੀ ਗੱਲ ਜੜਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਕਰ ਆਉਂਦਾ ਨਾ ਐਂਡ ਤਣ ਕੇ ਫਿਰ ਘਰ ਨੂੰ ਹੀ ਲੋਚਦਾ ਤਨਾਵੀ ਕਿ ਸ਼ੁਰੂਆਤ ਕੀਤੀ ਵੀ ਕਿਥੋਂ ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਨ ਕਿ ਫਿਰ ਘਰ ਤੋਂ ਹੀ ਸਵਾਰ ਕੀਤੀ ਸਵਾਰ ਕੀਤੀ ਜਾਂਦੀ ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ ਤੇ ਇਹ ਅੱਜ ਦਾ ਤੰਦੂਰ ਆ ਟੈਕਨੀਕਲ ਤੰਦੂਰ ਹਾਂ ਦੀ ਇਹਦਾ ਟੈਂਪਰੇਚਰ ਇਹਦੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ ਆ ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਤੇ ਕਰਾਰਾ ਜਿਹਨੂੰ ਕਹੇ ਜਾਂਦੇ ਆ ਪੂਰਾ ਭੰਦਾ ਜੇ ਕੱਲੀ-ਕੱਲੀ ਲੇਅਰ ਬਏ ਲੇਅਰ ਐਨੂੰ ਹੱਥ 'ਚ ਫੜੋਗੇ ਤੇ ਪੂਰਾ ਭੁਰਦਾ ਜੇ ਟੁੱਟਦੇ ਜਿਵੇਂ ਪੈਟੀ ਵਾਂਗੂ ਜਿਦਾ ਕਹਿੰ ਤੇ ਜਿਹੜੇ ਮਸਾਲੇ ਮਸੂਲੇ ਇਹਦੇ ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ ਜੀ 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 ਮੈਂ ਸਾਰੇ ਗੱਲ ਤਿਆਰ ਜਿਹੜੇ ਮਸਾਲੇ ਆ ਆਪਾਂ ਨੂੰ ਨਾ ਅੱਜ ਕੱਲ ਮਾਰਕੀਟ ਚ ਰੈਡੀ ਵੀ ਮਿਲ ਜਾਂਦੇ ਨੇ ਤੇ ਰੈਡੀ ਉਹਦੇ ਵਿੱਚ ਇਹ ਆਪ ਹੀ ਪਤਾ ਨਹੀਂ ਕੀ ਦੇ ਰਿਹਾ ਕੀ ਨਹੀਂ ਦੇ ਰਿਹਾ ਆਪਾਂ ਨੂੰ ਤੇ ਇਸ ਲਈ ਮੈਂ ਸਾਰੇ ਮਸਾਲੇ ਆਪ ਲਿਆ ਕੇ ਪੀ ਕੇ ਤੇ ਆਪ ਹੀ ਰੈਡੀ ਕਰ ਦਾਂਗੇ ਦੇਖਿਆ ਜੇ ਇਹ ਤੇ ਪਰਿਵਾਰ ਸਾਰਾ ਲੱਗਿਆ ਰਹਾ ਤੁਹਾਡਾ ਫਿਰ ਪਰਿਵਾਰ ਦਾ ਸਹਿਯੋਗ ਜੀ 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 ਇਹ ਆ ਜੀ ਆਪਣੇ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਦੇ ਚੱਗੇ ਵੱਧ ਸਕਦਾ ਹੈ ਤੇ ਅੱਜ ਆਪਣੇਆਂ ਦੇ ਸਹਿਯੋਗ ਦੇ ਨਾਲ ਹੀ ਮੇਰੇ ਪਾਪਾ ਜੀ ਨੇ ਤੇ ਮੇਰੀ ਫੈਮਿਲੀ ਆ ਮੇਰੇ ਮੀਮਾ ਜੀ ਨੇ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ ਤੇ ਮਾਰਗ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ ਉਹ ਮਾਰਗ ਇੱਥੇ ਤੱਕ ਲੈ ਕੇ ਜਾਵਾਂਗੇ ਉਸ ਤੱਕ ਜਾਵਾਂਗੇ ਹੋਰ ਕਿਹਨੂੰ ਸੁਖਣਾ ਕੀ ਇਹ ਤਾਂ ਡਾਗ ਉਹ ਇਸ ਤੋਂ ਇਲਾਵਾ ਬਸ ਜੀ ਇੱਥੇ ਰਹਿ ਕੇ ਆਪਣੇਆਂ ਚ ਤੇ ਆਪਣੇਆਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨਾ ਬਾਹਰ ਚ ਇੱਥੇ ਚ ਕੀ ਤਫਦੀਲੀ ਪਾਈ ਦੀ ਤੁਸੀਂ ਭਾਵੇਂ ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਤੇ ਕੰਮ ਨੂੰ ਟਾਈਮ ਦਿੰਨੇ ਆ ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਇਆ। ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਇਹ ਕੰਮ ਕੀਤਾ ਹੈ। ਜੀ ਜੀ ਜੀ। ਕਿਹੜੀ ਕਿਹੜੀ ਜਗ੍ਹਾ? ਮੈਂ ਆਪਾਂ ਦੀ ਮਲੇਸ਼ੀਆ ਤੇ ਏਸ਼ੀਆ ਦੇ ਕੰਟਰੀਆਂ ਦੀ ਜਿੰਨੀਆਂ ਵੀ ਕੰਟਰੀਆਂ ਉੱਥੇ ਕੰਮ ਕਰ ਚੁੱਕਾ ਜੇ। ਐਸੇ ਹੋਟਲਾਂ 'ਚ ਵੀ ਕੰਮ ਕਰਤਾ ਜੇ ਤੇ ਬਾਕੀ ਭਾਜੀ ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਆ ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਆ ਤੇ ਜਿਹਦੇ ਆਪਾਂ ਉਹ ਕਹਿੰਨਾ ਕੈਂਪ ਕੰਮ ਨੂੰ ਟਾਈਮ ਦਿੰਨੇ ਆ ਤਾਂ ਕੰਮਾਂ ਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ ਉਹ ਕੰਮ ਸਾਨੂੰ ਪੈਸਾ ਦਊਗਾ ਤੇ ਨਾਲੇ ਪਰਿਵਾਰ ਦੇ ਨਾਲ ਵੀ ਰਹਿਵਾਂ ਜੀ ਇਹ ਦੇਖਿਆ ਤੁਸੀਂ ਉਹਨਾਂ ਨੇ ਕਿਹਾ ਵੀ ਜਿਹੜੇ ਜੇ ਬਾਹਰ ਜਾ ਕੇ ਹੀ ਕੰਮ ਕਰਨਾ ਹੈ ਤੇ ਇਹਨਾਂ ਨਾਲ ਚੰਗਾ ਵੀ ਮੈਂ ਆਪਣੇ ਫਿਰ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਨਾਂ ਨੂੰ ਮਿਲਦਾ ਹੈ ਮੈਂ ਬਟਾਲਾ ਤੋਂ ਵਿੱਕੀ ਮਲਿਕ